ਪਹਿਲੀ ਤਾਂ ਮੇਰੀ ਫਰਿਆਦ ਇਹ ਹੈ ਵੀ ਜੇ ਮੇਰੇ ਕੋਲੇ ਘਰੇ ਕੋਈ ਘਟਨਾ ਵਾਪਰ ਗਈ ਅੱਜ ਤੋਂ ਬਾਅਦ, ਕਾਂਗੜ ਤੇ ਕਿੱਕੀ ਦੋਨੇ ਜ਼ਿੰਮੇਦਾਰ ਆ ਇਸ ਗੱਲ ਦੇ। ਚਾਹੇ ਮੇਰੇ ਬੇਟੇ ਨੂੰ ਮਾਰ ਜੇ ਕੋਈ, ਚਾਹੇ ਮੇਰੀ ਨੂੰਹ ਨੂੰ, ਚਾਹੇ ਮੈਨੂੰ, ਮੇਰੇ ਪਰਿਵਾਰ ਚੋਂ ਕੋਈ ਵੀ ਜੀ ਮਰ ਜੇ, ਇਹ ਜ਼ਿੰਮੇਦਾਰ ਆ, ਮੇਰੀ ਨਹੀਂ ਸਰਕਾਰ ਨੇ ਫੜੀ ਬਾਂਹ। ਜੇ ਦਿੱਤੀਆਂ ਮੈਂ ਉਹ ਚੱਕੀ ਫਿਰਦੀ ਆ। ਜਦੋਂ ਮੈਨੂੰ ਇੱਥੋਂ ਤੱਕ ਤਾਂ ਵੜਨ ਨਹੀਂ ਦਿੰਦੇ, ਦੱਸੋ ਵੀ ਮੈਨੂੰ ਕਿਉਂ ਨਹੀਂ ਵੜਨ ਦਿੰਦੇ? ਮੇਰੇ ਕੋਲ ਫੀਮ ਸੀ ਕਿ ਚਿੱਟਾ ਲਈ ਫਿਰਦੀ ਸੀ ਮੈਂ, ਜਿਹੜਾ ਮੈਨੂੰ ਇਹ ਆਪਦੇ ਜਾਣੇ ਮੇਰੇ ਮਗਰ ਮਗਰ ਪੁਲਿਸ ਲਾਈ ਹੈ? ਦੱਸੋ ਮੇਰੇ ਕੋਲ ਕੀ ਸੀ? ਮੁੰਡਾ ਮਰ ਗਿਆ ਉਹਨਾਂ ਦਾ, ਗਵਾਹ ਬਣ ਗਿਆ, ਅੱਜ ਉਹ ਗਵਾਹ ਬਣ ਗਿਆ। ਪਹਿਲੀ ਗੱਲ ਤਾਂ ਉਹ ਬਾਹਰ ਬੈਠਾ ਸੀ, ਉਹਨੇ ਬਿਆਨ ਦਿੱਤਾ ਬੀਬੀ ਪੈਸਿਆਂ ਮਾਰੀ ਬੋਲਦੀ ਆ। ਬੀਬੀ ਪੈਸਿਆਂ ਮਾਰੀ ਨਹੀਂ ਬੋਲਦੀ, ਪੈਸਿਆਂ ਮਾਰੇ ਬੋਲਦੇ ਤੁਸੀਂ। ਜਿੱਦਣ ਦਸ ਦਸ ਕਰੋੜ ਰੁਪਈਆ ਲੈ ਕੇ ਸੁਖਬੀਰ ਬਾਦਲ ਤੋਂ ਲਾਸ਼ਾਂ ਸੜਕ 'ਚੋਂ ਫੇਰ ਚੱਕੀਆਂ ਸੀ ਉਹਨਾਂ ਨੇ ਮੈਨੂੰ।
ਔਰ ਇਹ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਮਨਪ੍ਰੀਤ ਸਿੰਘ ਜੀ ਅਯਾਲੀ ਸਾਹਿਬ ਨੇ ਜ਼ੀਰੋ ਆਵਰ 'ਚ ਇਹਨਾਂ ਦਾ ਮੁੱਦਾ ਉਠਾਇਆ। ਔਰ ਇਹ ਮੁੱਦਾ ਉਠਾਣਾ ਜ਼ਰੂਰੀ ਕਿਉਂ ਹੋ ਗਿਆ? ਕਿਉਂਕਿ ਅੱਜ ਜਿਸ ਦਿਨ ਸੈਸ਼ਨ ਸ਼ੁਰੂ ਹੋਇਆ ਸੀ, ਉਸ ਦਿਨ ਕਿੱਕੀ ਢਿੱਲੋਂ ਤੇ ਕਾਂਗੜ ਨੇ ਇੱਥੇ ਆਪ ਦਾ
ਮੈਂ ਕਚਹਿਰੀਆਂ 'ਚ ਜਾਨੀ ਆ ਕਰ ਲਿਆ ਚਾ ਕਿੱਕੀ ਕਿਉਂ ਉਹਨਾਂ ਦੀਆਂ ਜ਼ਮਾਨਤਾਂ ਕਰਾਉਂਦਾ ਫਿਰਦਾ? ਦੱਸੋ ਇਹਨੂੰ ਕੀ ਲੱਭਦਾ? ਕਿਉਂ ਨਹੀਂ ਪਰਚਾ ਹੋਣ ਦਿੱਤਾ? ਨਾ ਇਹਨਾਂ ਨੇ ਬਿਜਲੀ ਵਾਲਿਆਂ ਤੇ, ਨਾ ਇਹਨਾਂ ਨੇ ਪੁਲਿਸ ਮੁਲਾਜ਼ਮਾਂ ਤੇ, ਨਾ ਆਪਦੇ ਤੇ, ਇਹਨਾਂ ਤੇ ਹੋਣਾ ਹੀ ਕਾਹਦਾ ਸੀ। ਪਰ ਮੇਰੀ ਸਰਕਾਰ ਮੂਹਰੇ ਇਹੀ ਮੰਗ ਆ ਵੀ ਜੇ ਮੇਰੇ ਘਰੇ ਕੋਈ ਘਟਨਾ ਵਾਪਰ ਗਈ, ਚੱਲ ਠੀਕ ਆ ਉਹ ਤਾਂ ਮੁੱਕ ਗਿਆ, ਉਹਦਾ ਤਾਂ ਕਿਸੇ ਨੇ ਨਹੀਂ, ਕਿਸੇ ਨੂੰ ਨਹੀਂ ਸੋਗ ਭੋਰਾ ਵੀ ਤੇ, ਪਰ ਮੈਂ ਨਹੀਂ ਵੀ ਜੇ ਹੁਣ ਮੈਂ ਜਨਤਾ ਤੱਕ ਇਹੀ ਗੱਲ ਪਹੁੰਚਾਉਣੀ, ਜੇ ਮੇਰੇ ਘਰ ਦੇ ਕਿਸੇ ਜੀ ਨੂੰ ਕੋਈ ਹੋ ਗਈ, ਕਿੱਕੀ ਤੇ ਕਾਂਗੜ ਜ਼ਿੰਮੇਦਾਰ ਹੈ। ਕੋਈ ਮੇਰੇ ਰਾਤ ਨੂੰ ਜੇ ਮੈਨੂੰ ਰਾਹ 'ਚ ਜਾਂਦੀ ਨੂੰ ਕੋਈ ਮਾਰਦੇ, ਜਦੋਂ ਮੈਨੂੰ ਇੱਥੋਂ ਤੱਕ ਤਾਂ ਵੜਨ ਨਹੀਂ ਦਿੰਦੇ, ਦੱਸੋ ਵੀ ਮੈਨੂੰ ਕਿਉਂ ਨਹੀਂ ਵੜਨ ਦਿੰਦੇ? ਮੇਰੇ ਕੋਲ ਫੀਮ ਸੀ ਕਿ ਚਿੱਟਾ ਲਈ ਫਿਰਦੀ ਸੀ ਮੈਂ, ਜਿਹੜਾ ਮੈਨੂੰ ਇਹ ਆਪਦੇ ਜਾਣੇ ਮੇਰੇ ਮਗਰ ਮਗਰ ਪੁਲਿਸ ਲਾਈ ਹੈ? ਦੱਸੋ ਮੇਰੇ ਕੋਲ ਕੀ ਸੀ? ਅੱਛਾ, ਇਹ ਇਹ ਐਮਐਲਏ ਆਪਦੀਆਂ ਘਰ ਦੀਆਂ ਵੋਟਾਂ ਨਾਲ ਬਣ ਗਏ, ਜੇ ਮੇਰੇ ਵਰਗੇ ਜਨਤਾ ਨੇ ਇਹਨਾਂ ਨੂੰ ਵੋਟਾਂ ਪਾਈਆਂ ਤਾਂ ਇਹ ਬਣੇ। ਅੱਛਾ, ਫੇਰ ਸਰਾਵਾਂ ਵਾਲਿਆਂ ਨੇ ਆਖਿਆ ਵੀ ਮੁੰਡਾ ਮਰ ਗਿਆ ਉਹਨਾਂ ਦਾ, ਗਵਾਹ ਬਣ ਗਿਆ, ਅੱਜ ਉਹ ਗਵਾਹ ਬਣ ਗਿਆ। ਪਹਿਲੀ ਗੱਲ ਤਾਂ ਉਹ ਬਾਹਰ ਬੈਠਾ ਸੀ, ਉਹਨੇ ਬਿਆਨ ਦਿੱਤਾ ਬੀਬੀ ਪੈਸਿਆਂ ਮਾਰੀ ਬੋਲਦੀ ਆ। ਬੀਬੀ ਪੈਸਿਆਂ ਮਾਰੀ ਨਹੀਂ ਬੋਲਦੀ, ਪੈਸਿਆਂ ਮਾਰੇ ਬੋਲਦੇ ਤੁਸੀਂ। ਜਿੱਦਣ ਦਸ ਦਸ ਕਰੋੜ ਰੁਪਈਆ ਲੈ ਕੇ ਸੁਖਬੀਰ ਬਾਦਲ ਤੋਂ ਲਾਸ਼ਾਂ ਸੜਕ 'ਚੋਂ ਫੇਰ ਚੱਕੀਆਂ ਸੀ ਉਹਨਾਂ ਨੇ। ਅਸੀਂ ਤਾਂ ਥਾਣਿਆਂ 'ਚ ਧੱਕੇ ਖਾ ਕੇ ਊਂ ਹੀ ਆ ਗਏ, ਛਿੱਤਰ ਖਾ ਕੇ ਪੁਲਿਸ ਦੇ। ਉਹਨਾਂ ਨੂੰ ਪੁੱਛੋ ਤੁਸੀਂ ਤਾਂ ਪੈਸੇ ਅੱਜ ਤੋਂ ਤੇ ਨਹੀਂ। ਮੈਂ ਕਿੱਕੀ ਢਿੱਲੋਂ ਦੀ ਕੋਠੀ ਮੂਹਰੇ ਜਾ ਕੇ ਆਪਦੇ ਆਪ ਨੂੰ ਅੱਗ ਲਾਉਂਗੀ, ਇੱਥੋਂ ਤੱਕ ਜੇ ਮੇਰੇ ਪਤੀ ਦਾ ਇਨਸਾਫ ਨਾ ਨਾ ਮਿਲਿਆ, ਮੈਥੋਂ ਜੋ ਵੀ ਹੋਇਆ ਮੈਂ ਉਹ ਕਰੂੰਗੀ, ਮੈਂ ਪਿੱਛੇ ਹਟਣ ਵਾਲੀ ਨਹੀਂ। ਜਿਵੇਂ ਇਹਨਾਂ ਨੇ ਮੈਨੂੰ ਬਦਨਾਮ ਕੀਤਾ ਨਾ, ਕਿੱਕੀ ਕਹਿੰਦਾ ਫਿਰਦਾ ਬੀਬੀ ਪੈਸੇ ਮੰਗਦੀ ਆ, ਬੀਬੀ ਨਹੀਂ ਇਹੋ ਜਿਹੇ ਪੈਸੇ ਵੱਲ ਝਾਕਦੀ।
ਬੀਬੀ ਨੇ ਕੁਰਬਾਨੀ ਕੀਤੀ ਹੈ, ਗਵਾਹੀ ਦਿੱਤੀ ਸੀ ਬੀਬੀ। ਐ ਨਹੀਂ ਉਹ ਹੋਰ ਹੀ ਬੰਦੇ ਸੀ ਜਿਨ੍ਹਾਂ ਨੇ ਓਨਾ ਚਿਰ ਲਾਸ਼ਾਂ ਨਹੀਂ ਚੱਕੀਆਂ ਸੀ, ਉਹ ਤਾਂ ਬਣਾਤੇ ਕਰੋੜਾਂਪਤੀ। ਉਹ ਪੈਸਾ ਕਿਹਦਾ ਸੀ? ਉਹ ਸੁਖਬੀਰ ਬਾਦਲ ਦਾ। ਅੱਜ ਮੋਹਰਨ ਸੁਖਬੀਰ ਦਾ ਬਾਦਲ ਦਾ ਪੈਸਾ ਤੇ ਮੈਂ ਸੁਖਬੀਰ ਨੂੰ ਫਾਂਸੀ ਲਵਾਉਂਗੀ। ਮੋਹਰਨ ਕਿਉਂ ਫੜਿਆ ਸੁਖਬੀਰ ਤੋਂ ਪੈਸਾ ਇਹਨਾਂ ਨੇ? ਅੱਜ ਆਂਦੇ ਬੀਬੀ ਸੁਖਬੀਰ ਦੇ ਮਗਰ ਲੱਗ ਕੇ ਬੋਲਦੀ ਹੈ। ਮੈਨੂੰ ਸੁਖਬੀਰ ਦੇ, ਮੈਂ ਕਿਉਂ ਸੁਖਬੀਰ ਦੇ ਮਗਰ ਲੱਗ ਕੇ ਬੋਲੂੰਗੀ? ਮੈਂ ਆਪਦਾ ਜਦੋਂ ਮੇਰੇ ਘਰ ਦਾ ਨੁਕਸਾਨ ਹੋਇਆ ਮੈਂ ਆਪ ਬੋਲੂੰਗੀ। ਆਹ ਵੇਖੋ ਕਾਂਗੜਾਂ ਦਾ, ਮੈਂ ਆਂਦਾ ਹੈ ਨਹੀਂਗਾ ਸੀ। ਆਹ ਕਾਂਗੜ ਦੀਆਂ ਫੋਟੋ ਕਿੱਥੋਂ ਆ ਗਈਆਂ? ਆਹ ਅਖਬਾਰਾਂ 'ਚ ਧੰਨਵਾਦ ਕਾਂਗੜ ਦਾ ਕਿਵੇਂ ਕੀਤਾ ਗਿਆ? ਇਹਨਾਂ ਨੇ ਮੇਰੇ ਮੂਹਰ ਦੀ ਬਾਰ ਮੂਹਰ ਦੀ ਲਾਈਨ ਕਢਾਈ। ਕਿੱਦਣ ਦਾ ਇਹ ਮੈਨੂੰ ਜਲੀਲ ਕਰੀ ਜਾਂਦਾ। ਆਹ ਵੇਖੋ, ਆਹ ਵੇਖੋ, ਆਹ ਕਿੱਥੋਂ ਆ ਗਈਆਂ? ਹਜੇ ਕਹਿੰਦੇ ਅਸੀਂ ਤਾਂ ਜਾਣਦੇ ਹੀ ਨਹੀਂ, ਬੀਬੀ ਨੂੰ ਨਹੀਂ ਜਾਣਦੇ ਅਸੀਂ ਤਾਂ ਕਿਸੇ ਨੂੰ।
ਸਾਰਾ ਕੁਝ ਫਰਕ ਕਿਵੇਂ ਆ ਗਿਆ?
ਇਹ ਸਾਨੂੰ ਬਸ ਤੰਗ ਕਰਦੇ ਸੀ ਵੀ ਗਵਾਹੀ ਨਾ ਦਿਓ ਤੁਸੀਂ।
ਨਹੀਂ, ਇੱਕ ਮਿੰਟ ਬੇਨਤੀ ਆ, ਪਹਿਲਾਂ ਇੱਕ ਗੱਲ ਸੁਣ ਲਿਓ ਜੀ। ਇਹਨਾਂ ਨੇ ਕਿਹਾ ਕਿ ਇੱਕ ਦਿਨ ਕਿੱਕੀ ਢਿੱਲੋਂ ਨੇ ਕਿਹਾ ਕਿ ਮੈਂ ਮਨਜਿੰਦਰ ਨੂੰ ਜਾਣਦਾ ਨਹੀਂ। This is on record. ਇਹ ਆ ਮਨਜਿੰਦਰ ਦੀ ਫੋਟੋ ਜੀ, ਜਿਹੜਾ ਜਿਹਦੇ ਖਿਲਾਫ ਇਹ ਗੱਲ ਕਰਦੇ ਆ। ਕਿੱਕੀ ਢਿੱਲੋਂ ਦੀ ਫੋਟੋ,
ਇਹਨੇ ਮੀਤ ਪ੍ਰਧਾਨ ਬਣਾਇਆ ਜੀ ਉਹਨੂੰ,
ਮੀਤ ਪ੍ਰਧਾਨ ਉਹਨੂੰ ਬਣਾਇਆ।
ਤੇ ਵਿਕਰਮ ਜੀ, ਐਸਐਸਪੀ ਜੀ, ਬਾਰ-ਬਾਰ ਜਿਹੜੀ ਇਹ ਮੈਡਮ ਗੱਲ ਕਰ ਰਹੇ ਨੇ ਕਿੱਕੀ ਢਿੱਲੋਂ ਬਾਰੇ ਤੇ ਕਾਂਗੜ ਬਾਰੇ, ਉਹ ਤੁਹਾਨੂੰ ਧਮਕੀਆਂ ਕਿੱਦਾਂ ਦੇ ਰਹੇ ਨੇ? ਕੌਣ ਤੁਹਾਡੇ ਕੋਲ ਕਿਸ ਬਾਰ-ਬਾਰ ਤੁਹਾਨੂੰ
ਕੀ ਕਹਿੰਦੇ ਸੀ ਵੀ? ਉਹ ਕਹਿੰਦੇ ਜੀ
ਬੰਦੇ ਛੱਡੇ ਹੋਏ
ਧਮਕੀਆਂ
ਗਵਾਹੀ ਨਾ ਦਿਓ।
ਸੀ ਉਹਨਾਂ ਨੇ ਆਪ।
ਦੇ ਰਹੇ ਨੇ?
ਉਹਨਾਂ ਨੇ ਬੰਦੇ ਛੱਡੇ ਸੀ ਆਪਦੇ ਆਪਦੇ, ਮੇਰੇ ਸਾਹਮਣੇ ਨਹੀਂ ਆਏ ਉਹਨਾਂ ਨੇ, ਆਪ ਸਾਹਮਣੇ ਨਹੀਂ, ਉਹਨੇ ਦੂਜਿਆਂ ਦੇ ਮੋਢੇ ਜਿਹੜੇ ਬੰਦੇ ਛੱਡੇ ਸੀ। ਕਦੇ ਮੇਰੇ ਬਾਰ ਮੂਹਰ ਦੀ ਲਾਈਨ ਕਰਤੀ, ਕਦੇ ਮੇਰੇ ਘਰੇ। ਅੱਛਾ, ਇੱਕ ਬੰਦਾ ਗਵਾਹ ਹੋਵੇ, ਮੁੱਖ ਪਿੰਡ ਦਾ ਸਰਪੰਚ ਹੋਵੇ, ਸਰਬਸੰਮਤੀ ਨਾਲ ਉਹ ਬੰਦਾ ਬਣਿਆ ਹੋਵੇ, ਉਹਦੇ ਘਰੇ ਤਿੰਨ ਤਿੰਨ ਬਿਜਲੀ ਵਾਲੇ ਦਾ ਤਿੰਨ ਤਿੰਨ ਘੰਟੇ ਦੱਸੋ ਕੀ ਕੰਮ ਹੈ? ਸਾਰੇ ਮੇਰੇ ਘਰ ਦੀ ਜਾ ਕੇ ਵੇਖੋ ਭੰਨ ਤੋੜ ਕੀਤੀ ਪਈ ਹੈ। ਕਿਉਂ ਤਿੰਨ ਘੰਟੇ ਮੈਨੂੰ ਜਲੀਲ ਕੀਤਾ ਉਹਨਾਂ ਨੇ? ਮੇਰਾ ਮੀਟਰ ਖੰਭੇ ਤੇ ਲੱਗਿਆ ਲੈ ਜਾਂਦੇ ਪੱਟ ਕੇ।
ਇਹ ਇਹ ਕਹਿੰਦੇ ਨੇ
ਕੀ ਸੀ ਉਹ ਦੱਸੋ।
ਫਿਰ ਕਿੱਕੀ ਨੇ ਮੇਰੇ ਪੈਸੇ ਕਿਉਂ ਭਰੇ?
ਅਸੀਂ ਮਨਜਿੰਦਰ ਬਿੱਟੇ ਨੂੰ ਜਾਣਦੇ ਨਹੀਂ।
ਚਾਹੁੰਦੇ ਕੀ ਸੀ,
ਪੈਸੇ ਕੌਣ ਦੇਣਾ ਹੈ? ਤੁਹਾਨੂੰ
ਫਾਇਰਿੰਗ ਜਿਹੜੀ ਹੋਈ
ਕਿਉਂ ਕਰਦੇ ਸੀ, ਉਹ ਦੱਸੋ ਜੀ।
ਪੈਸਿਆਂ ਦੀ ਗੱਲ ਚੱਲ ਰਹੀ ਹੈ ਕਿ ਤੁਹਾਨੂੰ ਪੈਸੇ ਕੌਣ ਦੇਣਾ ਹੈ? ਮੰਤਰੀ ਕਾਂਗੜ ਦੀ ਹੈ ਜਾਂ ਕਿੱਕੀ ਢਿੱਲੋਂ ਹੈ?
ਇਹ ਆਪਦੇ ਹੋਰ ਬੰਦੇ ਭੇਜਦੇ ਸੀਗੇ ਜੀ, ਅਣਛਪਾਤੇ ਬੰਦੇ ਭੇਜਦੇ ਸੀ ਵੀ ਤੂੰ ਪੈਸੇ ਲੈ ਲਓ ਤੇ ਗਵਾਹੀ ਤੋਂ ਮੁੱਕਰ ਜਾਓ। ਹੁਣ ਗੁਰਪ੍ਰੀਤ ਸਿੰਘ ਕਾਂਗੜ ਕਹਿੰਦੇ ਮੈਂ ਮਨਜਿੰਦਰ ਬਿੱਟੇ ਨੂੰ ਜਾਣਦਾ ਨਹੀਂ। ਆਹ ਮਨਜਿੰਦਰ ਬਿੱਟੇ ਵੱਲੋਂ ਬਕਾਇਦਾ ਜੋ ਸਾਡੇ ਘਰ ਅੱਗੇ ਦੀ ਲਾਈਨ ਕੱਢੀ ਗਈ ਗਿਆਰਾਂ ਹਜ਼ਾਰ ਵੋਲਟ ਦੀ, ਉਹਦਾ ਅਖਬਾਰ ਦੇ ਵਿੱਚ ਧੰਨਵਾਦ ਕੀਤਾ ਗਿਆ ਜੀ।
ਕਿੱਕੀ ਢਿੱਲੋਂ ਦਾ ਤੇ ਕਾਂਗੜ ਦਾ ਧੰਨਵਾਦ ਕਰ ਰਿਹਾ ਉਹ।
ਫਿਰ ਮੈਂ ਤਾਂ ਝੂਠ ਮਾਰਦੀ ਐ?
ਧੰਨਵਾਦ ਕੌਣ ਕਰੂਗਾ ਜੀ?
ਨਹੀਂ ਨਹੀਂ, ਮੈਂ ਤਾਂ ਝੂਠ ਮਾਰਤਾ। ਤੇ ਜਿਹੜੀਆਂ ਸਰਪੰਚ ਸਾਹਿਬ ਦੀਆਂ ਚਿੱਠੀਆਂ ਥਾਂ ਥਾਂ ਤੇ ਉਹਨੇ ਦਿੱਤੀਆਂ, ਜੱਜ ਸਾਹਿਬ ਨੂੰ ਪੁੱਛੋ ਜਾ ਕੇ। ਮਰਨ ਤੋਂ ਪੰਦਰਾਂ ਦਿਨ ਪਹਿਲਾਂ ਜੱਜ ਸਾਹਿਬ ਨਾਲ ਉਹਨੇ ਗੱਲ ਕੀਤੀ ਵੀ ਜੱਜ ਸਾਹਿਬ ਮੈਨੂੰ ਬਹੁਤ ਤੰਗ ਕਰ ਰਹੇ, ਮੈਨੂੰ ਬਹੁਤ ਪਰੇਸ਼ਾਨ, ਚਲੋ ਇੱਥੇ ਚੰਡੀਗੜ੍ਹ 'ਚ ਚਲੋ ਥੋੜੀ ਜੱਜ ਨਾਲ ਗੱਲ ਕਰਾਵਾਂ ਚੱਲ ਕੇ ਮੈਂ।
ਫਿਰ ਆਹ ਦੇਖੋ ਜੀ, ਪੰਦਰਾਂ ਤਰੀਕ ਨੂੰ ਉਹਨਾਂ ਦੀ ਮੌਤ ਹੁੰਦੀ ਹੈ, ਤੀਹ ਤਰੀਕ ਨੂੰ ਸਾਡੇ ਖਾਤੇ ਦੇ ਵਿੱਚ ਕੋਈ ਪੈਸੇ ਭਰਦਾ ਜੀ।
ਕਿਉਂ ਭਰੇ? ਸਾਨੂੰ ਕਿਉਂ ਚੋਰ ਬਣਾਉਂਦੇ ਇਹ? ਅਸੀਂ ਚੋਰ ਐ?
ਜਦੋਂ ਅਸੀਂ ਹਾਲਾਂਕਿ ਕਹੀ ਨਾ ਸਾਡਾ ਬਿਜਲੀ ਨਾਲ ਕੋਈ ਲੈਣ ਦੇਣ ਦਾ ਕਨੈਕਸ਼ਨ ਹੈ ਨਹੀਂ, ਅਸੀਂ ਚੋਰ ਨਹੀਂ, ਕਿਸੇ ਨੇ ਸਾਡੇ ਖਾਤੇ ਦੇ ਵਿੱਚ ਪੈਸੇ ਪਾਏ ਜੀ, ਵੀਹ ਹਜ਼ਾਰ ਪੰਜ ਸੌ ਛਪੰਜਾ ਰੁਪਏ ਭਰੇ ਗਏ ਆ ਜੀ। ਜਦੋਂ ਜਦੋਂ ਅਸੀਂ ਬਿਜਲੀ ਬੋਰਡ ਦੇ ਮੁਲਾਜ਼ਮਾਂ ਤੋਂ ਪੁੱਛਿਆ ਜੀ, ਉਹ ਕਹਿੰਦਾ ਸਾਨੂੰ ਤਾਂ ਪਤਾ ਨਹੀਂ ਤੁਹਾਡੇ ਪੈਸੇ ਕੌਣ ਭਰ ਗਿਆ ਜੀ।
ਕਿਉਂ ਭਰੇ ਇਹ ਕਿਸੇ ਨੇ? ਫਿਰ ਮੈਂ ਉਹਨਾਂ ਤੇ ਕਾਰਵਾਈ ਕੀਤੀ ਬਿਜਲੀ ਵਾਲਿਆਂ ਤੇ। ਪੁਲਿਸ, ਦੋ ਪੁਲਿਸ ਮੁਲਾਜ਼ਮ ਸੀ। ਕਿਉਂ ਇਹਨਾਂ ਨੇ ਕਿਉਂ ਕੀ ਗੱਲ, ਜਿਹੜੇ ਪਿੰਡ ਦੇ ਤਿੰਨ ਲੋਕਲ ਉਹ ਬੰਦੇ ਪਾਤੇ ਵਿੱਚ, ਇਹ ਕਿਉਂ ਕੱਢੇ ਗਏ? ਇਹਨਾਂ ਨੂੰ ਪੁੱਛੋ ਪਰਚੇ 'ਚ, ਚਾਹੇ ਪੁਲਿਸ ਨੂੰ ਪੁੱਛੋ, ਚਾਹੇ ਇਹਨਾਂ ਨੂੰ ਪੁੱਛੋ, ਉਹ ਬੰਦੇ ਵੀ ਕਿਉਂ ਉਹ ਅਫਸਰ ਕਰਕੇ ਤਾਂ ਕੱਢੇ ਗਏ, ਲੋਕਲ ਬੰਦੇ ਪਾਤੇ।
ਮਨਜਿੰਦਰ
ਉਹ ਸਾਡੇ ਪਿੰਡ ਦਾ ਲੋਕਲ ਬੰਦਾ, ਕਿੱਕੀ ਦਾ ਖਾਸ ਬੰਦਾ,
ਜਿਹਨੂੰ ਇਹਨੇ ਮੀਤ ਪ੍ਰਧਾਨ ਬਣਾਇਆ ਜੀ ਜਾਟ ਮਹਾਸਭਾ ਦੇ।
ਆਹ ਫੋਟੋ ਵਿਖਾ ਰਹੇ ਜਿਹਨੇ ਫਾਇਰਿੰਗ ਦੀ ਗੱਲ ਜੀਤੇ ਕਰਦੇ ਆ।
ਤੇ ਦੋ ਵਾਰੀ ਮੇਰੇ ਘਰ ਤੇ ਫਾਇਰਿੰਗ ਹੋਈ।
ਆ ਆ ਕਾਂਗਰਸ ਦਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹੈ ਜੀ ਆਹ। ਹੁਣ ਕਾਂਗਰਸ ਨੇ ਟਿਕਟ ਉਹਦੇ ਕਾਂਗਰਸ ਨੇ ਟਿਕਟ ਦਿੱਤੀ, ਉਹਦੇ ਨਾਲ ਇਹ ਖਲੋਤਾ। ਫਿਰ ਉਹਦੀ ਆ ਬੋਰਡ 'ਚ ਫੋਟੋ, ਉਹ ਕਿੱਕੀ ਨਾਲ ਵੀ ਫੋਟੋ ਸੀ ਉਹਦੇ। ਆਹ ਬੋਰਡ 'ਚ ਫੋਟੋ ਕਿੱਕੀ ਢਿੱਲੋਂ ਨਾਲ ਕਾਂਗਰਸ ਦੀ, ਆ ਕਿੱਕੀ, ਆ ਇੱਥੇ ਮਨਜਿੰਦਰ। ਫਿਰ ਉਹ ਕਹਿੰਦਾ ਮੈਂ ਜਾਣਦਾ ਨਹੀਂ, ਮੀਤ ਪ੍ਰਧਾਨ ਉਹਨੂੰ ਬਣਾਇਆ। ਫਿਰ ਕਹਿ ਦਿੰਦੇ ਮੈਂ ਜਾਣਦਾ ਨਹੀਂ ਵਿਦ ਪ੍ਰੂਫ। ਦੇਖੋ, ਇੱਕ ਸਧਾਰਨ ਪੇਂਡੂ ਬੰਦੇ ਇੰਨਾ ਕੁਝ ਚੁੱਕੀ ਫਿਰਦੇ ਆ।
ਅਸੀਂ ਗਰੀਬ ਬੰਦੇ ਸੀ, ਅਸੀਂ ਆਪਦੀ ਰੋਟੀ ਕਰਕੇ ਖਾਣ ਵਾਲੇ ਸੀ, ਜਿਹੜਾ ਇਹਨਾਂ ਨੇ ਸਾਨੂੰ ਰੋਲਤਾ ਅੱਜ।
ਆਹ ਥਾਂ ਥਾਂ ਤੇ ਉਹਦੇ ਨਾਲ ਫੋਟੋਆਂ ਜੀ ਮਨਜਿੰਦਰ ਬਿੱਟੇ ਦੀਆਂ।
ਜਸਵੀਰ ਕੌਰ ਜੀ, ਇੱਕ ਸਵਾਲ, ਜਦੋਂ ਸੁਰਜੀਤ ਸਿੰਘ ਦੀ ਮੌਤ ਹੋਈ ਹੈ, ਉਸ ਤੋਂ ਪਹਿਲਾਂ ਕਦੇ ਉਹਨਾਂ ਨੇ ਕਿਸੇ ਅਫਸਰ ਦਾ ਤੁਹਾਡੇ ਨਾਲ ਨਾਮ ਜ਼ਿਕਰ ਕੀਤਾ ਪਰਿਵਾਰ ਦੇ ਵਿੱਚ, ਜਿਹਨਾਂ ਤੋਂ ਜਿਹੜੀ ਉਹਨਾਂ ਨੇ ਗਵਾਹੀ ਦੇਣੀ ਸੀ?
ਹਾਂਜੀ, ਉਹਨਾਂ ਦੇ ਸਾਰੀਆਂ ਦਰਖਾਸਤਾਂ ਪਈਆਂ, ਉਹ ਆਪ ਦੇ ਕੇ ਮੁੱਖ ਮੰਤਰੀ ਤੱਕ, ਡੀਆਈ ਤੱਕ, ਐਸਐਸਪੀ ਤੱਕ, ਸਭ ਉਹਨਾਂ ਦੀਆਂ ਦਰਖਾਸਤਾਂ ਮੈਂ ਤਾਂ ਉਹੀ ਚੱਕੀਆਂ। ਉਹਨਾਂ ਦਾ ਮੁੱਦਾ ਮੈਨੂੰ ਤਾਂ ਉਹ ਕਹਿ ਕੇ ਗਿਆ ਸੀ, ਮੈਨੂੰ ਉਹਨੇ ਮਰਨ ਤੋਂ ਪਹਿਲਾਂ ਫੜਾ ਤੇ ਕਾਗਜ਼ ਵੀ ਆਹ ਮੇਰੇ ਕਾਗਜ਼ ਪਏ ਤੇ ਤੂੰ ਮੇਰਾ ਆਹ ਮੁੱਦਾ ਚੱਕ ਲਈ ਵੀ ਤੂੰ
ਨਹੀਂ, ਕਿਸੇ ਅਫਸਰ ਜਾਂ ਸਿਆਸਤਦਾਨ ਦਾ ਨਾਮ ਲਿਆ ਲਿਆ ਹੋਵੇ ਉਹਨਾਂ ਨੇ?
ਇਸੇ ਦਾ ਕਿੱਕੀ ਢਿੱਲੋਂ ਦੇ ਕਾਂਗੜ ਦਾ ਹੀ ਹੈ। ਇਹਨਾਂ ਨੇ ਕੀਤਾ ਪਰੇਸ਼ਾਨ ਸਾਨੂੰ, ਹੋਰ ਕਿਸੇ ਨੇ ਨਹੀਂ ਸਾਨੂੰ ਕੋਈ ਜਾ ਕੇ ਜਾਂ ਮੈਂ ਆਖਾਂ ਵੀ ਸਾਨੂੰ ਸਰਕਾਰ ਕੋਈ ਹੋਰ ਕਰੇ, ਰਾਣਾ ਸੋਢੀ ਕਰਿਆ ਜਾਂ ਸਾਨੂੰ ਕੈਪਟਨ ਕਰਿਆ ਜਾਂ ਸਾਨੂੰ ਸੁਖਬੀਰ ਕੇ ਕਰਿਆ ਏ।
ਤੁਹਾਡੀ ਗਵਾਹੀ ਤੁਹਾਡੀ ਗਵਾਹੀ ਮਨਜਿੰਦਰ ਦੇ ਖਿਲਾਫ?
ਨਹੀਂ, ਸਾਡੀ ਤਾਂ ਗੁਰੂ ਮਹਾਰਾਜ ਦੇ ਸੀ, ਅਸੀਂ ਤਾਂ ਉਹਦੇ ਜੋ ਗੋਲੀ ਕਾਂਡ ਹੋਇਆ ਸੋ ਉਹਦੀ ਕੋਈ ਸੀ।
ਬਹਿਬਲ ਗੋਲੀकांड ਦੇ ਗਵਾਹ ਸੀਗੇ, ਪੁਲਿਸ ਮੁਲਾਜ਼ਮਾਂ ਦੇ ਖਿਲਾਫ ਸੀਗੀ ਜੀ ਉਹਨਾਂ ਦੀ ਗਵਾਹੀ ਜੀ। ਜਿਹੜਾ ਉੱਥੇ ਗੋਲੀकांਡ ਦੇ ਵਿੱਚ ਜਿਹੜਾ ਕੋਈ ਵਾਪਰਿਆ ਸੀਗਾ ਜੀ, ਉਹ ਗਵਾਹੀ ਸੀਗੀ ਸਾਡੀ।
ਫੇਰ ਕਿੱਕੀ ਢਿੱਲੋਂ ਨੂੰ ਕੀ ਲੋੜ ਸੀ ਬੰਦੇ ਲਿਆ ਲਿਆ ਕੇ ਇੱਥੇ ਗਵਾਹਾਂ ਨੂੰ? ਪਹਿਲਾਂ ਗਵਾਹ ਕਿੱਥੇ ਗਏ ਸੀ ਉਹ? ਤਿੰਨ ਸਾਲ ਹੋ ਗਏ, ਪਹਿਲਾਂ ਨਾ ਗਵਾਹ ਕੋਈ ਪੇਸ਼ ਹੈ। ਕਿੱਕੀ ਢਿੱਲੋਂ ਨੇ ਕਿਉਂ ਲਿਆ ਕੇ ਇੱਥੇ ਕੀਤੇ ਪੇਸ਼? ਜੀ ਬੀਬੀ ਤਾਂ ਪੈਸਿਆਂ ਮਾਰੀ ਫਿਰਦੀ ਆ, ਬੀਬੀ ਤਾਂ ਸੁਖਬੀਰ ਮਗਰ ਲੱਗ ਗਈ। ਬੀਬੀ ਤੋਲਣ ਵਾਲੀ ਬੁੜੀ ਨਹੀਂ, ਤੂੰ ਵੀ ਪਹਿਲਾਂ ਸੁਖਬੀਰ ਦਾ ਬੰਦਾ ਹੀ ਸੀ। ਜੇ ਤੂੰ ਤੀਜੇ ਦਿਨ ਦਲ ਬਦਲਦਾ, ਬੀਬੀ ਨਹੀਂ ਬਦਲਦੀ, ਬੀਬੀ ਇੱਕ ਸਟੈਂਡ ਤੇ ਖੜੂਗੀ।
ਨਹੀਂ, ਮੈਂ ਬੇਨਤੀ ਕਰਾਂ ਜੀ, ਦੇਖੋ ਮੁੱਕ ਦੀ ਗੱਲ ਕੀ ਹੈ। Her husband has died. Surjit Singh has died. He is the ਮੁੱਖ ਗਵਾਹ ਔਰ ਉਹਦੇ ਤੇ ਮੈਂਟਲੀ ਜਦੋਂ ਗਵਾਹ ਬਣ ਗਿਆ, ਉਹਦੀ ਮੈਂਟਲ ਹੈਰੈਸਮੈਂਟ ਸ਼ੁਰੂ ਹੋ ਗਈ ਕਿ ਕਿਵੇਂ ਨਾ ਕਿਵੇਂ ਹਰ ਤਰੀਕੇ ਨਾਲ। ਦੋ ਵਾਰੀ ਘਰ ਦੇ ਬਾਹਰ ਫਾਇਰਿੰਗ ਹੁੰਦੀ ਆ, ਇਹ ਥਾਣੇ ਜਾਂਦੇ ਆ, ਰਿਪੋਰਟ ਦਰਜ ਕਰਾਉਂਦੇ ਆ, ਕੋਈ ਸੁਣਦਾ ਨਹੀਂ।
ਮੈਂਟਲ ਟੌਰਚਰ ਕੀਤਾ ਜੀ।
ਹਾਂ, Mental torture. ਫਿਰ ਇਹਨਾਂ ਤੇ ਰੇ- ਪ- ਬਿਜਲੀ ਚੋਰੀ ਦੀ ਰੇਡ ਹੁੰਦੀ ਹੈ, ਸਾਰਾ ਘਰ ਘਰ ਪੱਟ ਮਾਰਦੇ ਆ, ਇਹ ਕੁਛ ਨਹੀਂ ਲੱਭਦਾ। ਇਹ ਆ ਤੁਹਾਨੂੰ ਇਹਨਾਂ ਨੇ ਆ ਉਹ ਦਿਖਾਇਆ ਕਿ ਵੀਹ ਹਜ਼ਾਰ ਰੁਪਈਆ ਨੇ ਜਮ੍ਹਾਂ ਕਰਾਇਆ, ਕਹਿੰਦੇ ਅਸੀਂ ਜਮ੍ਹਾਂ ਹੀ ਨਹੀਂ ਕਰਾਇਆ। ਮਤਲਬ ਇਹ ਲੜੇ।
ਇਹਨਾਂ ਨੂੰ ਕੀ ਲੋੜ ਸੀ?
ਅੱਛਾ, ਇਹਨਾਂ ਨੇ ਵੀਡੀਓ ਬਣਾਈ ਜਦੋਂ ਬਿਜਲੀ ਵਾਲੇ ਆਏ। ਮਕਸਦ ਫੇਰ ਸੀ ਮੈਂਟਲ ਟੌਰਚਰ, ਮੈਂਟਲ ਹੈਰੈਸਮੈਂਟ ਕਿ ਗਵਾਹੀ ਨਹੀਂ ਦੇਣੀ। ਇਹਨਾਂ ਨੇ ਵਜ਼ੀਰ ਕਾਂਗੜ ਸੀ, ਜਿਹੜਾ ਇਹ ਬੰਦਾ ਕਿੱਕੀ ਢਿੱਲੋਂ, ਕਿਉਂਕਿ ਇਸ ਕੰਮ 'ਚ ਬੜੇ ਐਕਟਿਵ ਰਹੇ ਆ, ਉਹਨਾਂ ਕੋਲ ਵੀ ਪਹੁੰਚ ਕੀਤੀ, ਕੋਈ ਸੁਣਵਾਈ ਨਹੀਂ। ਉਹਨਾਂ ਦਾ ਮੇਨ ਬੰਦਾ, ਜਿਵੇਂ ਹਰ ਪਿੰਡ 'ਚ ਇਹ ਪਤਾ ਹੀ ਹੁੰਦਾ ਫਲਾਣਾ ਬੜਾ ਅਗਾਹ ਵਧੂ ਕਾਂਗਰਸੀ ਹੈ ਤੇ ਫਲਾਣੇ ਫਲਾਣੇ ਦੇ ਨੇੜੇ ਆ, ਮਨਜਿੰਦਰ ਉਹ ਬੰਦਾ ਜਿਹੜਾ ਇਹਨਾਂ ਨੂੰ ਅਪਰੋਚ ਕਰਦਾ ਸੀ ਕਿ ਤੁਸੀਂ ਕਿੱਕੀ ਢਿੱਲੋਂ ਦੇ ਆਖੇ, ਕਾਂਗੜ ਦੇ ਆਖੇ ਇਹ ਕੰਮ ਤੋਂ ਪਿੱਛੇ ਹਟ ਜਾਓ, ਪੁਲਿਸ ਵਾਲਿਆਂ ਖਿਲਾਫ ਗਵਾਹੀ ਮਤ ਦਿਓ। ਔਰ ਇਹ ਪਰੇਸ਼ਾਨੀ ਜਦ ਸੁਰਜੀਤ ਸਿੰਘ, ਕਿਉਂਕਿ ਪਿੰਡ ਦਾ ਸਾਰੇ ਦਾ ਫੈਸਲਾ ਸੀ, ਨਹੀਂ ਪਿੱਛੇ ਹਟੇ ਤੇ ਉਹਨਾਂ ਨੂੰ ਫਿਰ ਵੇਖਿਆ ਕਿ ਇਹ ਸਿੱਧੇ ਰਸਤੇ ਤਾਂ ਮੰਨਦਾ ਨਹੀਂ, ਹੁਣ ਇਹਨਾਂ ਦੀ ਘੇਰਾਬੰਦੀ ਸ਼ੁਰੂ ਕਰੋ, ਹੈਰਸ ਕਰਨਾ ਸ਼ੁਰੂ ਕਰੋ। ਔਰ ਉਹ ਦਿਮਾਗੀ ਬੋਝ, ਟੈਨਸ਼ਨ, ਉਹ ਹਾਲਾਤ ਬਣਾਤੇ ਅਗਲੇ ਦੇ ਕਿ ਇੱਕ ਤੰਦਰੁਸਤ ਬੰਦਾ ਇੱਕਦਮ ਹੀ ਰੱਬ ਨੂੰ ਪਿਆਰਾ ਹੋ ਗਿਆ। ਹੁਣ ਬੀਬੀ ਨੇ ਇਹ ਰੌਲਾ ਪਾਇਆ, ਲਿਖਤੀ ਸ਼ਿਕਾਇਤ ਦਿੱਤੀ ਥਾਣੇ 'ਚ।
ਫਿਰ
ਕਾਨੂੰਨ ਤਾਂ ਬਰਾਬਰ ਹੈ ਨਾ, ਕੋਈ ਲਿਖਤੀ ਸ਼ਿਕਾਇਤ ਆਵੇ, ਕੋਈ ਬੰਦਾ ਮਰ ਗਿਆ ਹੋਵੇ ਤੇ ਪੁਲਿਸ ਨਾਮਜ਼ਦ ਕਰ ਦਿੰਦੀ ਆ ਉਹਨਾਂ ਲੋਕਾਂ ਨੂੰ। ਕੀ ਕਿੱਕੀ ਢਿੱਲੋਂ ਤੇ ਕਾਂਗੜ ਅਬਵ ਦੀ ਲਾਅ ਹੋ ਗਏ? ਬਹਿਬਲ ਕਲਾਂ ਗੋਲੀ ਕਾਂਡ ਦੇ ਮਸਲੇ 'ਚ ਜੋ ਅਫਸਰਾਂ ਦੀ ਮਦਦ ਕਰਨ ਲੱਗ ਗਏ ਕਾਂਗਰਸੀ, ਉਹ ਅਬਵ ਐਵਰੀਥਿੰਗ ਹੋ ਗਏ। ਅੱਜ ਕਈਆਂ ਨੂੰ ਜਵਾਬ ਦੇਣਾ ਪੈਣਾ। ਫਿਰ ਬੀਬੀ ਨੇ ਜੇ ਬੋਲਣਾ ਹੈ, ਜੇ ਵਿਧਾਨ ਸਭਾ ਆਉਣਾ, ਜੇ ਇਹ ਕਾਂਗਰਸ ਦੀ ਇਹਨਾਂ ਸੰਪਰਕ 'ਚ ਪਹਿਲਾਂ ਇਹ ਕਾਂਗਰਸ ਦੀ ਰਹੇ ਆ ਤੇ ਉਹ ਲੈ ਆਉਂਦੇ, ਜੇ ਬਾਕੀ ਦੇ ਗਵਾਹਾਂ ਦੀ ਗੱਲ ਕਰਕੇ ਤੇ ਇਹਨਾਂ ਨੂੰ ਵਿੱਚੋਂ ਕਿਉਂ ਨਹੀਂ ਇਹਨਾਂ ਦੀ ਸੁਣਾ? ਨੁਕਸਾਨ ਤਾਂ ਇਹਨਾਂ ਦਾ ਹੋਇਆ। ਸੁਰਜੀਤ ਸਿੰਘ ਦਾ ਰੌਲਾ, ਮਸਲਾ ਹੀ ਸਾਰਾ ਸੁਰਜੀਤ ਸਿੰਘ ਦੀ ਡੈਥ ਤੋਂ ਸ਼ੁਰੂ ਹੁੰਦਾ, ਇਹਨਾਂ ਨੂੰ ਫੇਰ ਤਰ
ਫਿਰ ਵੀਰੇ ਤੁਸੀਂ ਗੱਲ ਸੁਣੋ ਮੇਰੀ, ਪਿੰਡ ਦਾ ਮੁੱਖ ਬੰਦਾ ਹੋਵੇ, ਇਹਨਾਂ ਨੇ ਡਰਾਮਾ ਪਹਿਲਾਂ ਇਹਨਾਂ ਨੇ ਮੇਰੇ ਘਰੇ ਪਾਤੀ। ਚੱਲ ਅਸੀਂ ਆਖਿਆ ਅਸੀਂ ਆਖਿਆ ਮੀਟਰ ਲੈ ਜਾਓ ਪੱਟ ਕੇ, ਸਾਨੂੰ ਉਹਨਾਂ ਨੇ ਲੱਖ ਰੁਪਈਆ ਪਾਤਾ। ਅਸੀਂ ਮੰਨ ਲਿਆ ਵੀ ਚੱਲ ਭਰ ਦਾਂਗੇ, ਕੋਈ ਗੱਲ ਨਹੀਂ। ਅਸੀਂ ਉਹਨੂੰ ਸਮਝਾ ਲਿਆ ਵੀ ਤੂੰ ਬਹਿ ਜਾ, ਤੈਨੂੰ ਤੰਗ ਕਰਨਗੇ। ਮੈਂ ਉਹਨੂੰ ਇਹ ਵੀ ਗੱਲ ਕਹੀ ਵੀ ਤੈਨੂੰ ਮੈਂ ਉਦਣ ਕਿਹਾ ਸੀ ਵੀ ਗਵਾਹੀ ਨਾ ਦੇ, ਵੀ ਤੈਨੂੰ ਮੈਂ ਰੋਕਿਆ ਸੀ, ਤੈਨੂੰ ਮਹਿੰਗੀ ਪੈਣੀ ਹੈ ਗਵਾਹੀ ਇਹ। ਜਦੋਂ ਉਹਨੂੰ ਮੈਂ ਰੋਕਿਆ, ਜਦੋਂ ਇਹਨਾਂ ਨੇ ਫਿਰ ਵੀਹ ਦਿਨ ਬਾਅਦ ਇਹਨਾਂ ਨੇ ਫਿਰ ਪਿੰਡ 'ਚ ਰੇਟ ਪਵਾਈ, ਪਿੰਡ 'ਚ ਇਹਨਾਂ ਨੇ ਮੇਨ ਮੇਨ ਘਰਾਂ ਦੇ ਮੀਟਰ ਫੜਵਾਏ, ਫੜਵਾ ਕੇ ਪਿੰਡ 'ਚ ਇਹ ਗੱਲ ਕਹੀ ਵੀ ਸਰਜੀਤ ਸਿੰਘ ਸਰਪੰਚ ਤੁਹਾਡੇ ਮੀਟਰ ਪਿੰਡ ਦੇ ਫੜਾਉਂਦਾ। ਇਸ ਬੰਦੇ ਨੂੰ ਉਹ ਸ਼ਰਮ ਦੇ ਨਾਲ ਟੈਨਸ਼ਨ ਲੈ ਕੇ ਉਹ ਬੰਦਾ ਮਰਿਆ। ਉਹ ਕਹਿੰਦਾ ਮੈਂ ਐਡੀ ਘਟੀਆ ਗੱਲ ਕੀਤੀ। ਅੱਛਾ, ਫਿਰ ਜਦੋਂ ਇਹਨਾਂ ਨੇ ਇਹ ਗੱਲ ਕੀਤੀ, ਫਿਰ ਇਹਨਾਂ ਨੇ ਪਵਾ ਕੇ ਰੇਟ ਜਿਹੜੇ ਆਪਦੇ ਆਪਦੇ ਬੰਦੇ ਸੀ ਉਹਨਾਂ ਦੇ ਮੀਟਰ ਨਾਲ ਦੀ ਨਾਲ ਪੈਸੇ ਭਰ ਭਰ ਕੇ ਛਡਵਾਤੇ। ਜਿਹੜੇ ਕੋਈ ਸਰਪੰਚ ਦੇ ਬੰਦੇ ਸੀ, ਕਿਸੇ ਦਾ ਮੀਟਰ ਫੜਿਆ ਗਿਆ, ਉਹ ਉਹਦੇ ਉਹਨਾਂ ਨੂੰ ਲੱਖ ਲੱਖ, ਕਿਸੇ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਈਆ ਪਾਤਾ। ਉਹ ਇਹਦੇ ਕੋਲ ਆਉਣ ਵੀ ਸਰਪੰਚ ਸਾਹਿਬ ਤੂੰ ਆਹ ਕੀ ਕਰਤਾ, ਵੀ ਤੂੰ ਸਾਡੇ ਮੀਟਰ ਫੜਾਤੇ ਸੀ, ਤੇਰੇ ਖਾਸ ਬੰਦੇ।
ਆ ਬੰਦਾ ਹੀ ਬੈਠਿਆ ਨਾ,
ਉਹ ਇਸ ਗੱਲ ਦੇ ਨਾਲ ਟੈਨਸ਼ਨ ਲੈ ਕੇ ਉਹ ਮਰਿਆ।
ਆਹ ਮਨਪ੍ਰੀਤ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਆਹ ਕਿੱਕੀ ਢਿੱਲੋਂ, ਆਹ ਸੁਰਜੀਤ ਬਾਬਾ ਬੈਠਾ,
ਊਂ ਨਹੀਂ ਉਹ ਬੰਦਾ ਮਰਨ ਵਾਲਾ ਸੀ, ਉਹ ਢਹਿਆ ਢਹਿਣ ਵਾਲਾ ਬੰਦਾ ਨਹੀਂ ਸੀ, ਉਹ ਐਡਾ ਦਲੇਰ ਬੰਦਾ
ਬਾਬਾ ਕੌਣ ਹੈ? ਸੁਰਜੀਤ ਬਾਬਾ
ਆਹ ਹੈਗਾ
ਸੀ।
ਇਹ ਕੌਣ ਹੈ?
ਉਹਨੇ ਕਰੋੜਾਂ ਰੁਪਈਆ ਉਹਦੇ ਮਗਰ ਚੱਕੀ ਫਿਰਦੇ ਸੀ ਵੀ ਤੂੰ ਗਵਾਹੀ ਤੋਂ
ਇਹ ਜਨਰਲ ਸਕੱਤਰ ਬਣਾਇਆ ਤਾਂ।
ਇਹ ਇਹ ਵੀ ਤੁਹਾਨੂੰ
ਮੁੱਕਰ ਜਾ। ਉਹ
ਹਾਂ ਹਾਂ
ਕਰਦਾ ਤੰਗ, ਇਹ ਵੀ ਤੁਹਾਨੂੰ ਅਪਰੋਚ ਕਰਦਾ।
ਆਂਦਾ ਸੀ ਗੁਰੂ ਮਹਾਰਾਜ ਦੀ ਗਵਾਹੀ ਹੈ, ਮੈਂ ਮੁੱਕਰਨਾ ਨਹੀਂ, ਮੈਂ ਠੋਕ ਕੇ ਜਿੱਥੇ ਗਵਾਹੀ ਦਿੱਤੀ ਠੋਕ ਕੇ ਹੀ ਦੇਊਂਗਾ।
ਇਹ ਹਾਂ ਇਹ ਵੀ ਅਪਰੋਚ ਕਰਦਾ। ਇਹ ਸਾਰਿਆਂ ਦਾ ਬਿੱਟੇ ਨਾਲ ਸਾਰੇ
ਆ ਲਓ ਜੀ, ਇੱਕ ਆ ਇੱਕ ਹੋਰ ਫੋਟੋ, ਇੱਕ ਹੋਰ ਫੋਟੋ ਹੈ ਜਿਹ 'ਚ ਕਿੱਕੀ ਢਿੱਲੋਂ ਸਿਟਿੰਗ ਹੈ।
ਬਾਈਬਲ ਚ ਦੱਸੋ ਕਿਹਨੇ ਨਹੀਂ ਪੈਸਾ ਲਿਆ, ਕਿਹੜਾ ਨਹੀਂ ਪੈਸਾ ਲੈ ਕੇ ਬੈਠਾ?
ਆ ਜਿਹੜਾ ਮੈਂ ਤੁਹਾਨੂੰ ਜ਼ਿਲ੍ਹਾ ਪਰਿਸ਼ਦ ਮੈਂਬਰ ਦਾ ਦੱਸਿਆ ਸੀ, ਆ ਖੜਾ ਜਿਹੜਾ ਇਹ ਮਨਜਿੰਦਰ ਦੇ ਨਾਲ ਖਲੋਤਾ, ਆ ਇੱਥੇ ਬੈਠਿਆ ਆ ਮਨਜੀਤ ਬਾਬਾ, ਜਿਹੜਾ ਹਰ ਬੰਦਾ ਇਹਨਾਂ ਨੂੰ ਅਪਰੋਚ ਇਸ ਗੱਲ ਦੀ ਕਰ ਰਿਹਾ ਕਿ ਨਹੀਂ, ਤੁਸੀਂ ਪਿੱਛੇ ਹਟੋ, ਜਦ ਇਹ ਬਾਰ-ਬਾਰ ਹਰ ਪ੍ਰੂਫ ਦੇ ਰਿਹਾ ਔਰ ਕਿੱਕੀ ਢਿੱਲੋਂ ਡਿਨਾਈ ਕਰਦਾ ਕਿ ਮੇਰਾ ਤਾਂ ਕੋਈ ਸੰਪਰਕ ਹੀ ਨਹੀਂ, ਕਾਂਗੜ ਸਾਹਿਬ ਡਿਨਾਈ ਕਰਦੇ।
ਫਰੰਟਮੈਨ ਸੀਗੇ ਨਾ ਜੀ, they were the frontman on the minister.
ਫਿਰ ਇਹ ਸਾਰੀਆਂ ਪੋਸਟਾਂ ਇਸ ਵਕਤ ਡਿਲੀਟ ਆ ਜੀ ਫੇਸਬੁੱਕ ਤੋਂ।
ਅੱਛਾ, ਜੇ ਇਹ ਵੀ
ਇਹ ਅਕਾਊਂਟ ਚੈੱਕ ਕਰ ਲਓ ਜੀ ਸਾਰਿਆਂ ਦੇ।
ਤੇ ਡਿਲੀਟ ਕਿਉਂ ਕਰਾਈਆਂ ਇਹਨਾਂ ਨੇ?
ਦੇਖ ਲਿਓ, ਜੇ ਆਹ ਗੱਲ ਬੜੀ ਵਧੀਆ ਜੀ, ਜੇ ਉਹਨਾਂ ਨੂੰ ਫਿਕਰ ਕੋਈ ਨਹੀਂ ਸੀ ਤੇ ਇਹ ਫੇਸਬੁੱਕ ਤੋਂ ਹੁਣ ਡਿਲੀਟ ਕਿਉਂ ਕਰਤੀਆਂ ਵਾਇਆ ਦੇ?
ਕਿਉਂ ਫੇਸਬੁੱਕਾਂ ਇਹਨਾਂ ਨੂੰ ਜੇ ਖਤਰਾ ਨਹੀਂ ਸੀ ਕੋਈ?
ਅੱਜ ਤੁਸੀਂ ਫੇਸਬੁੱਕ ਖੋਲ ਕੇ ਵੇਖ ਲਓ, ਤੁਹਾਨੂੰ ਇਹ ਫੋਟੋ ਨਹੀਂ ਲੱਭਣੀ।
ਅੱਛਾ, ਨਹੀਂ ਨਹੀਂ, ਤੇਰੇ ਘਰ ਦੇ ਮੂਹਰ ਦੀ ਕੋਈ ਦਰਖਤ ਲੱਗੇ ਤੇਰੇ ਬਾਰ 'ਚ, ਉਹਦੇ ਵਿੱਚ ਦੀ ਆਪਾਂ ਲਾਈਨ ਕੱਢਾਂਗੇ।
ਇਹ ਕੀ ਕਹਿ ਰਹੇ ਜੀ?
ਉਹਨਾਂ ਦੀ ਗਵਾਹੀ ਜਸ
ਢਿੱਲੋਂ ਨੂੰ ਲੱਡੂ ਖਵਾਉਂਦੇ, ਆਹ ਫੋਟੋ ਆ ਲਓ, ਆ ਲਓ ਥੱਲੇ। ਮਤਲਬ ਕਮਾਲ ਹੋ ਗਈ ਜੀ।
ਮਜੀਠੀਆ ਸਾਹਿਬ, ਇੱਕ ਸਵਾਲ।
ਤੇ ਨਹੀਂ ਨਹੀਂ, ਇੱਕ ਬੰਦੇ
ਮਜੀਠੀਆ ਸਾਹਿਬ, ਇੱਕ ਸਵਾਲ।
ਕੁਝ ਦਿਨ ਕੁਝ ਦਿਨ ਪਹਿਲਾਂ ਸਮਾਂ ਹੀ ਮੈਂ ਭਗਵੰਤ ਮਾਨ ਨੂੰ ਵੀ ਮਿਲਿਆ ਜੀ ਉੱਥੇ ਜੀ, ਫ- ਫਰੀਦਕੋਟ ਗਏ ਆ ਜੀ ਉਹ, ਉਹਨਾਂ ਨੂੰ ਵੀ ਮੈਂ ਆਦਾ ਸਾਰਾ ਇਹ ਮੁੱਦਾ ਦਿੱਤਾ ਜੀ।
ਮਜੀਠੀਆ ਸਾਹਿਬ,
ਮੈਂ ਕਿਹਾ ਸਾਡੇ ਨਾਲ ਇੰਨੀ ਧੱਕੇਸ਼ਾਹੀ ਹੋਈ ਹੈ, ਤੁਸੀਂ ਇੱਥੇ ਬੋਲੋ। ਪਰ ਉਹਨਾਂ ਦੀ ਜ਼ੁਬਾਨ ਚੋਂ ਇੱਕ ਸ਼ਬਦ ਵੀ ਨਿਕਲੇ ਜੀ ਇਸ ਮਸਲੇ ਦੇ ਨਾ।
ਮਜੀਠੀਆ ਸਾਹਿਬ, ਕੀ ਅਕਾਲੀ ਦਲ ਇਹ ਮਹਿਸੂਸ ਕਰਦਾ ਹੈ ਇਸ ਗੋਲੀकांड ਦੀ ਜਾਂਚ ਤੁਹਾਡੀ ਸਰਕਾਰ ਵੇਲੇ ਹੋਈ ਹੁੰਦੀ ਤਾਂ ਅੱਜ ਉਹਨਾਂ ਦਾ ਪਤੀ ਜਿਉਂਦਾ ਹੋਣਾ ਸੀ?
ਕੋਈ ਪਾਰਟੀ ਨਹੀਂ।
ਦੇਖੋ, ਇੱਕ ਗੱਲ ਮੰਨ ਕੇ ਚਲੋ, ਤੁਸੀਂ ਨਾ ਜੇ ਐ ਔ ਚ ਨਾ ਪਾਓ।
ਨਹੀਂ, ਗੋਲੀकांड ਤੁਹਾਡੀ ਸਰਕਾਰ ਵੇਲੇ ਵਾਪਰਿਆ ਨਾ।
ਆ ਇੱਕ ਮੇਰੀ ਯਾਰ ਇਹ ਦੀ ਇਹ ਲਾਈਵ ਸਿਚੁਏਸ਼ਨ ਹੈ। ਬੰਦੇ ਦੀ ਡੈਥ ਜਦੋਂ ਹੋਈ ਆ, ਉਸ ਤੋਂ ਬਾਅਦ ਜਿਹੜੇ ਸਵਾਲ ਖੜੇ ਹੋਏ ਆ, ਮੈਂ ਜੇ ਉਦੋਂ ਦੀ ਗੱਲ ਦਾ ਕੀ ਤੁਹਾਨੂੰ ਜਵਾਬ ਦੇ ਦਿਆਂ? ਔਰ ਅੱਜ ਜੋ ਹੋ ਰਿਹਾ, ਕਿਵੇਂ ਪੁਲਿਸ ਅਫਸਰਾਂ ਨੂੰ ਦੇਖੋ, ਗਿਆਰਾਂ ਨਾਮਜ਼ਦ ਹੋਏ ਸੀ ਜਦ ਇਹਨਾਂ ਨੇ ਪਹਿਲੀ ਗਵਾਹੀ 'ਚ, ਉਹ ਸਾਰੇ ਉਹ 'ਚ ਚਾਰ ਛੱਡੇ, ਸੱਤ ਕੱਢਤੇ। ਸੱਤ ਕਿਹਨੇ ਕੱਢੇ? ਆ ਕਾਂਗਰਸ ਦੀ ਸਰਕਾਰ ਨੇ ਕੱਢੇ। ਕੱਢੇ ਕਿਹੜੇ? ਇੱਕ ਹੈ ਪੰਨੂ, ਪਰਮਜੀਤ
ਹੁਣ ਸਾਨੂੰ ਤਾਂ ਅੱਜ ਕਾਂਗਰਸ ਦੀ ਸਰਕਾਰ ਤੋਂ ਹੀ ਖਤਰਾ ਹੈ। ਜਦੋਂ ਸਾਡਾ ਬੰਦਾ ਕਾਂਗਰਸ ਦੀ ਸਰਕਾਰ 'ਚ ਮਾਰਿਆ ਗਿਆ, ਸਾਨੂੰ ਤਾਂ ਕਾਂਗਰਸ ਤੋਂ ਖਤਰਾ ਹੈ, ਸਾਨੂੰ ਤਾਂ ਅਕਾਲੀਆਂ ਤੋਂ ਤਾਂ ਸਾਨੂੰ ਕੋਈ ਖਤਰਾ ਨਹੀਂ। ਜਦੋਂ ਅਕਾਲੀਆਂ ਦੀ ਸਰਕਾਰ ਆਊ, ਵੇਖੀ ਜਾਊ ਉਦੋਂ।
ਪੰਨੂ ਪੰਨੂ ਐਸਪੀ ਕੱਢਿਆ, ਇੱਕ ਰਜਿੰਦਰ ਗਿੱਲ, ਹਰਜਿੰਦਰ ਗਿੱਲ ਕੱਢਿਆ ਡੀਐਸਪੀ, ਔਰ ਇੱਕ ਇੰਸਪੈਕਟਰ। ਮਤਲਬ ਛੇ ਟੋਟਲ ਗਿਆਰਾਂ ਸੀ, ਚਾਰ ਰਹਿ ਗਏ। ਕਿੰਨੇ? ਸੱਤ ਕੱਢਤੇ। ਔਰ ਮੈਂ ਸੱਤਾਂ ਦਾ ਨਾਮ ਤੁਹਾਨੂੰ ਹੁਣੇ ਦੇ ਦੇਣਾ, ਆਈਲ ਗਿਵ you seven ਨੇ। ਜਿਹੜੀ ਪਹਿਲੀ ਐਫ ਆਈ ਆਰ ਹੋਈ ਹੈ, ਉਹ ਚ ਗਿਆਰਾਂ ਬੰਦਿਆਂ ਦੇ ਨਾਂ ਸੀ। ਮੁੜ ਕੇ ਜਿਹੜਾ ਇਹਨਾਂ ਨੇ ਐਫ ਆਈ ਆਰ ਕੀਤੀ, ਉਹ ਚ ਚਾਰ ਰਹਿ ਗਏ। ਸੱਤ ਕਿਹਨੇ ਕਢਾਏ? ਸਰਕਾਰ ਦਾ ਕੋਈ ਮੰਤਰੀ ਕਢਾ ਰਿਹਾ ਨਾ, ਸਰਕਾਰ ਕਢਾ ਰਹੀ ਹੈ, ਹੋਰ ਤਾਂ ਕੋਈ ਕੱਢ ਹੀ ਨਹੀਂ ਸਕਦਾ।
ਫਿਰ ਬਿੱਟੇ ਦੇ ਪਰਚਾ ਹੋਏ ਨੂੰ ਵੀ ਪੂਰਾ ਡੇਢ ਮਹੀਨਾ ਹੋ ਗਿਆ ਜੀ, ਹਜੇ ਤੱਕ ਉਹਦੀ ਅਰੈਸਟ ਨਹੀਂ ਹੋਈ ਜੀ ਬਿੱਟੇ ਦੀ, ਮਨਜਿੰਦਰ ਬਿੱਟੇ ਦੀ,
ਅੱਛਾ,
ਜਿਹਨੇ ਫਾਇਰਿੰਗ ਕੀਤੀ ਆ।
ਜਿਹਨੇ ਫਾਇਰਿੰਗ ਕੀਤੀ ਹੈ ਜੀ।
ਜੀ, ਮਨਜਿੰਦਰ ਬਿੱਟੇ ਤੇ ਪਰਚਾ ਹੋ ਗਿਆ, ਫਾਇਰਿੰਗ ਦਾ ਪਰਚਾ ਹੋ ਗਿਆ, ਉਹ ਕਿਉਂ ਨਹੀਂ ਪੁਲਿਸ ਅਰੈਸਟ ਕਰ ਰਹੀ?
ਕੋਈ ਕਾਂਗਰਸ ਦੀ ਤਾਕਤ ਰੋਕ ਰਹੀ ਹੈ?
ਉਹਦਾ ਹਥਿਆਰ ਨਹੀਂ ਫੜਿਆ ਗਿਆ, ਉਹਦੇ ਕੋਲ ਲਾਇਸੈਂਸ ਹੈ।
ਹਾਂਜੀ,
ਹਾਂ,
ਹਾਂਜੀ ਹਾਂਜੀ।
ਆ ਜਿਹਦੀਆਂ ਫੋਟੋਆਂ ਵਿਖਾਈਆਂ ਤੁਹਾਨੂੰ ਸਾਰੀਆਂ, ਜਿਹੜੀ ਕਿੱਕੀ ਢਿੱਲੋਂ ਤੇ ਸਾਰਿਆਂ ਨਾਲ ਫੋਟੋ ਵਿਖਾਈ।
ਜਿਹਨੇ ਘਰ ਦੇ ਬਾਹਰ ਕੀਤੀ ਹੈ। ਤੇ ਉਹ ਸਾਨੂੰ ਕਦੋਂ ਵੀ ਮਾਰ ਸਕਦਾ। ਪੁਲਿਸ ਦਾ ਇਹੀ ਹੱਥ, ਉਹਨੇ ਤਾਂ ਹੀ ਛੱਡਿਆ ਪੁਲਿਸ ਨੇ ਵੀ ਤੂੰ ਫੇਰ ਫੜਾਂਗੇ ਤੈਨੂੰ, ਪਹਿਲਾਂ ਇੱਕ ਅੱਧਾ ਇਹਨਾਂ ਦਾ ਜੀ ਹੋਰ ਖਤਮ ਕਰ ਦੇ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।